ਹਾਂਜੀ ਸਰ ਜਿਹੜੇ ਚਲਾਨ ਕੱਟੇ ਜਾ ਰਹੇ ਨੇ ਕੀ ਹੈ ਸਾਰਾ ਜੀ ਮਾਨਯੋਗ ਐਸਐਸਪੀ ਸਾਹਿਬ ਹਿਸ਼ਾਰਪੁਰ ਦੀ ਜਥੇੜਾ ਤੇ ਅੱਜ ਟ੍ਰੈਫਿਕ ਨੂੰ ਸਮੱਸਿਆ ਨੂੰ ਦੂਰ ਕਰਨ ਵਾਸਤੇ ਸ਼ਹਿਰ ਵਿੱਚ ਸੈਸ਼ਨ ਚੌਂਕ ਤੋਂ ਲੈ ਕੇ ਕਮਾਲਪੁਰ ਟਾਉਕ ਹੰਟਾ ਕਰ ਬਸਸਟੈਂਟ ਚੌਂਕ ਤੋਂ ਪ੍ਰਵਾਸ ਤੋਂ ਗੌਰਮੈਂਟ ਕਲਿਚ ਤੋਂ ਇਹਨਾਂ ਸਾਰੇ ਏਰੀਆ ਦੇ ਵਿੱਚ ਅਸੀਂ ਜਿਹੜੀ ਗਲ ਪਾਰਕਿੰਗ ਕੀਤੀ ਹੋਈ ਸੀ ਲੋਕਾਂ ਨੇ ਇਹ ਕਾਰਾਂ ਵੀ ਆਪਣੇ ਜਿਹੜੇ ਰਿਮੋਟ ਸਾਈਕਲ ਵੀ ਪਾ ਦੇ ਉਹਨਾਂ ਸਾਰਿਆਂ ਦੇ ਅਸੀਂ ਜਿਹੜੇ ਹੈਗੇ ਚਲਾਨ ਕੀਤੇ ਆ ਜੀ ਇਪਰੀਵ ਅਸੀਂ ਐ 30 ਚਨਾਲ ਕਿਤੇ ਹੈਗੇ ਵੀ ਇਕਲਾ ਤੇ ਪੰਜ ਜਿਹੜੇ ਹੈਗੇ ਈ ਰਿਕਸ਼ਾ ਜਿਹੜੇ ਮੋਡ ਕਿਤੇ ਹੈਗੇ ਹਾਂ ਜੀ ਸਰ ਜੀ ਦੁਕਾਨਾਂ ਦੇ ਬਾਹਰ ਸਾਮਾਨ ਲਗਾ ਕੇ ਮਤਲਬ ਕਬਜੇ ਕਰਕੇ ਬੈਠੇ ਉਹਨਾਂ ਨੇ ਵੀ ਕੁਝ ਕੀਤਾ ਕਿ ਹਾਂ ਜੀ ਅਸੀਂ ਜਿਹੜੇ ਦੁਕਾਨਦਾਰਾਂ ਨੂੰ ਬੇਨਤੀ ਕਰਦੇ ਆਗੇ ਤਾਂ ਬੇਨਤੀ ਕੀਤੀ ਵੀ ਹੈਗੀ ਆ ਸਾਰਿਆਂ ਨੂੰ ਕੀ ਵੀ ਜਿਹੜੀਆਂ ਦੁਕਾਨਾਂ ਹੈਗੀਆਂ ਆਪਣੀ ਦੁਕਾਨਾਂ ਦੇ ਏਰੀਆ ਦੇ ਵਿੱਚ ਦੁਕਾਨਾਂ ਦੇ ਕਿੱਥੇ ਉੱਥੇ ਕਰਾ ਦੇਗੀ ਆ ਉੱਥੋਂ ਤੱਕ ਆਪਣਾ ਸਾਮਾਨ ਰੱਖਣਾ ਤੇ ਸੜਕ ਦੇ ਵਿੱਚ ਸਾਮਾਨ ਨਾਲ ਨਾਲ ਰੱਖਣਾ ਤੇ ਇਹ ਵੀ ਅਸੀਂ ਉਹਨਾਂ ਨੂੰ ਵਾਰਨਿੰਗ ਦਿੰਨੇ ਆ ਤੇ 2 ਦਿਨ ਤੋਂ ਬਾਅਦ ਜੇਕਰ ਕਿਸੇ ਨੇ ਦੁਕਾਨਦਾਰ ਨੇ ਕੋਈ ਵੀ ਸਮਾਨ ਰੱਖਿਆ ਹੋਇਆ ਹੈ ਆਪਣੀ ਦੁਕਾਨ ਦੇ ਬਾਹਰ ਤੇ ਸਮਾਨ ਉਹਦਾ ਜਿਹੜਾ ਹੈਗਾ ਆ ਜਬਤ ਕੀਤਾ ਜਾਊਗਾ ਤੇ ਉਹਦੇ ਖਿਲਾਫ ਜਿਹਦੀ ਵੀ ਕਾਰਵਾਈ ਕੀਤੀ ਜਾਏ। ਸੋ ਜਿਹੜੇ ਬਾਹਰ ਰੋਡ ਤੇ ਪਾਰਕਿੰਗ ਦੇ ਰੋਂਗ ਸਾਈਡ ਤੇ ਗੱਡੀਆਂ ਲਗਾ ਦਿੰਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅੱਗੇ ਤੋਂ ਅਸੀਂ ਜਿਹੜਾ ਹੈਗਾ ਆ ਸਭ ਦੀ ਗੁੰਮ ਹੀ ਇਹ ਬੇਨਤੀ ਕਰਦੇ ਆ ਕਿ ਜਦੋਂ ਵੀ ਤੁਸੀਂ ਕਦੇ ਆਪਣਾ ਵੇਚਾ ਲੈ ਕੇ ਬਾਜ਼ਾਰ ਲਗਾਉਨੇ ਹੋ ਤੇ ਉਹਨੂੰ ਜਿਹੜਾ ਹੈਗਾ ਆ ਸਹੀ ਤਰੀਕੇ ਨਾਲ ਪਾਰਕਿੰਗ ਕੀਤੀ ਜਾਵੇ ਰੋਡ ਦੇ ਵਿੱਚ ਪਾਰਕਿੰਗ ਨਾ ਕੀਤੀ ਜਾਵੇ। ਤਾਜੋ ਆਮ ਪਬਲਿਕ ਨੂੰ ਜਿਹੜਾ ਹੈਗਾ ਆ ਕਿਸੇ ਤਰੀਕੇ ਦਾ ਕੋਈ ਮਤਲਬ ਪਰੇਸ਼ਾਨੀ ਨਾ। ਭਾਈ ਟੋਡਲ ਕਿੰਨੇ ਕਿ ਚਲਾਨ ਕੱਟੇਗੇ ਸਰ? ਅਸੀਂ ਕਰੀਬ 30 ਵੀਕਲਾਂ ਦੇ ਚਲਾਨ ਕੀਤੇ ਹੈਗੇ ਆ ਤੇ ਪੰਜ ਜਿਹੜੇ ਈ-릭ਸ਼ਾ ਹੈਗੇ ਆ। ਈ-릭ਸ਼ਾ ਬਾਂਡ ਕੀਤੇ ਹੈਗੇ ਆ ਤੇ ਅਸੀਂ ਇਸ ਤਰ੍ਹਾਂ ਹੀ ਇਹ ਰੋਜ਼ਾਨਾ ਜਿਹੜਾ ਹੈਗਾ ਆ ਦਿਨ ਦੇ ਵਿੱਚ ਦੋ ਵਾਰੀ ਤੇ ਇਸੇ ਤਰ੍ਹਾਂ ਹੀ ਮਤਲਬ ਜਿਹੜੇ ਹੈਗੇ ਸਾਰੇ ਏਰੀਆ ਦੇ ਵਿੱਚ ਘੁੰਮ ਕੇ ਤੇ ਲੌਂਗ ਪਾਰਕਿੰਗ ਦੇ ਚਲਾਨ ਕੱਟੇ ਜਾਣਗੇ। ਸਰ ਜਿਹੜੇ ਸਬਜੀ ਮੰਡੀ ਵਾਲੇ ਪਾਸੇ ਰੇਡੀਆ ਲਾ ਕੇ ਬੈਠੇ ਆ ਅਰੇੜੀਆਂ ਵਾਲਾ ਨੂੰ ਵੀ ਉਹਨਾਂ ਨੂੰ ਵੀ ਹਦਾਇਤ ਕੀਤੀ ਹੈਗੀ ਆ ਵੀ ਆਪਣੇ ਆਪਣੇ ਰੇੜੀਆਂ ਜਿਹੜੀਆਂ ਇਹ ਪਿੱਛੇ ਕਰ ਲਾਂ ਉਹਨਾਂ ਨੂੰ ਟਾਈਮ ਦਿੱਤਾ 1-2 ਦਿਨ ਦਾ ਉਸ ਤੋਂ ਬਾਅਦ ਜਿਹੜਾ ਹੈਗਾ ਆ ਉਹਨਾਂ ਦੇ ਖਿਲਾਫ ਵੀ ਜਿਹੜੀ ਜੋ ਕਾਰਵਾਈ ਬੰਦੀ ਹੈਗੀ ਕਰਾਂਗੇ ਠੀਕ ਹੈ ਸਰ